ਤਾਂ ਸਰਹੱਦੀ ਖੇਤਰ ਦੇ ਵਿੱਚ ਭਾਵੇਂ ਫਲੱਡਸ ਦੀ ਸਿਚੁਏਸ਼ਨ ਹੈ, ਪਰ ਇਸ ਦੇ ਬਾਵਜੂਦ ਵੀ ਪਾਕਿਸਤਾਨ ਜਿਹੜਾ ਹੈ, ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਅਨਸਰ ਨੇ ਉਹ ਬਾਜ ਨਹੀਂ ਆ ਰਹੇ। ਲਗਾਤਾਰ ਕੋਸ਼ਿਸ਼ ਉਹਨਾਂ ਦੀ ਇਹੋ ਹੀ ਹੈ ਕਿ ਜਿਹੜੇ ਨਸ਼ੀਲੇ ਪਦਾਰਥ ਨੇ ਜਾਂ ਹੋਰ ਤਰ੍ਹਾਂ ਦੇ ਜਿਹੜੀ ਭਾਵੇਂ ਕਿ ਵੈਪਨਸ ਨੇ, ਇਹ ਭਾਰਤ ਦੇ ਵਿੱਚ ਭੇਜੇ ਜਾਣ। ਪਰ ਪੁਲਿਸ ਵੀ ਜਿਹੜੀ ਆ, ਪੁਲਿਸ ਵੀ ਇੱਕ ਪਾਸੇ ਫਲੱਡ ਦੇ ਜਿਹੜੇ ਵਿਕਟਮ ਨੇ ਉਹਨਾਂ ਦੀ ਮਦਦ ਵੀ ਕਰ ਰਹੀ ਹੈ, ਪਲੱਸ ਇਹੋ ਜਿਹੜੇ ਦੇਸ਼ ਵਿਰੋਧੀ ਅਨਸਰ ਨੇ ਇਹਨਾਂ ਤੇ ਵੀ ਨਜ਼ਰ ਰੱਖ ਰਹੀ ਹੈ ਔਰ ਨਤੀਜਾ ਇਸ ਦਾ ਸਾਹਮਣੇ ਹੈ, 6 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਡਰੋਨ ਦੇ ਜ਼ਰੀਏ ਭਾਰਤ ਭੇਜੀ ਗਈ ਸੀ, ਇਹ ਰਿਕਵਰ ਕੀਤੀ ਹੈ। ਸਪੈਸ਼ਲ ਸੈੱਲ ਦਾ ਆਪਰੇਸ਼ਨ ਸੀਗਾ ਅੰਮ੍ਰਿਤਸਰ ਰੂਰਲ ਪੁਲਿਸ ਦਾ। ਅਦਿੱਤਿਆ ਵਾਰੀਅਰ ਜੀ ਸਾਡੇ ਨਾਲ ਨੇ, ਆਈਪੀਐਸ। ਅਸੀਂ ਇਹਨਾਂ ਕੋਲ ਪੁੱਛਦੇ ਹਾਂ, ਸਰ, ਇਹਨਾਂ ਦੇ ਉੱਤੇ ਕਦੋਂ ਦੀ ਨਜ਼ਰ ਸੀਗੀ ਔਰ ਕਿਵੇਂ ਇਹਨਾਂ ਤੱਕ ਪਹੁੰਚੇ ਤੁਸੀਂ?
ਜੀ, ਕੱਲ 19 ਤਾਰੀਖ ਨੂੰ ਆਪਣਾ ਅੰਮ੍ਰਿਤਸਰ ਰੂਰਲ ਪੁਲਿਸ ਸਪੈਸ਼ਲ ਸੈੱਲ, ਜੋ ਅੰਡਰ ਡੀਐਸਪੀ ਡੀ ਸਾਹਿਬ ਨਾਗਰਾ ਸਾਹਿਬ ਦੇ ਅੰਡਰ ਹੈ, ਉਹਨਾਂ ਨੂੰ ਇੱਕ ਕਾਫੀ ਵੱਡਾ ਸਫਲਤਾ ਮਿਲਿਆ after 2-3 days of continuous operation. ਆਪਾਂ ਨੇ ਆਪਰੇਸ਼ਨ ਕੀਤੇ ਸੀ, ਆਪਾਂ ਨੇ ਇਹਨੂੰ ਨਜ਼ਰ ਰੱਖੀ ਸੀ, ਫਿਰ ਆਪਾਂ ਨੂੰ ਸਫਲਤਾ ਕੱਲ ਮਿਲੀ ਸੀ ਐਂਡ ਰਜਿਸਟਰ ਹੋਇਆ FIR 217 under police station Lopoke. ਇੱਥੇ ਆਪਾਂ ਨੂੰ ਦੋ ਦੋ ਵਿਅਕਤੀ ਆਪਾਂ ਫੜੇ ਸੀ, ਸ਼ੰਕਰ ਤੇ ਸਚਿਨ, ਜੋ ਰਹਿਣ ਵਾਲੇ ਛੇਹਰਟਾ ਅੰਮ੍ਰਿਤਸਰ ਦੇ। ਉਹ ਆ ਰਹੇ ਸੀ ਆਪਣੇ ਬਾਈਕ 'ਚ ਤੇ ਆਪਾਂ ਨੇ ਉਹਨਾਂ ਤੋਂ 6 ਕਿਲੋ ਹੈਰੋਇਨ ਤੇ ਡਰੱਗ ਮਨੀ ਬਰਾਮਦ ਕੀ ਹੈ। ਇਹ ਜੋ ਸ਼ੰਕਰ ਤੇ ਸਚਿਨ ਦੋਨੋਂ ਨਏ ਮੁੰਡੇ ਮੁੰਡੇ ਹੈ, ਜਿਨ੍ਹਾਂ ਤੇ ਪਹਿਲੇ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਤੇ ਇਹਨਾਂ ਦਾ ਇੱਕ ਫੋਰਨ ਹੈਂਡਲਰ ਸੀ, ਜੋ ਹੁਣ ਆਪਾਂ ਸਾਂਝਾ ਨਹੀਂ ਕਰ ਰਹੇ ਕਿਉਂਕਿ it is a part of investigation। ਉਹ ਇਹਨਾਂ ਨੂੰ ਟਾਰਗੇਟਸ ਦਿੰਦੇ ਹੁੰਦੇ ਸੀ। ਹੁਣ ਤੱਕ ਇਹ ਟਾਰਗੇਟ 10 ਵਾਰ ਦੇ ਚੁੱਕੇ ਹੈ। ਇਹ ਇਸੀ ਏਰੀਆ ਤੋਂ ਤੇ ਵੱਖਰੇ ਏਰੀਆ ਤੋਂ ਇਹ ਲੈ ਕੇ ਆ ਕੇ ਫੜਾਉਂਦੇ ਹੁੰਦੇ ਤੋਂ ਅਗਲੇ ਇਹਨਾਂ ਦੇ ਕੁਰੀਅਰਸ ਹੈ ਉਹਨਾਂ ਨੂੰ। ਤੇ ਇਹਨਾਂ ਦੇ 10 ਡਿਲੀਵਰੀ ਹੋਏ ਹੈ, ਹਰ ਡਿਲੀਵਰੀ 'ਚ ਲਗਭਗ 10,000 ਇਹਨਾਂ ਦੇ ਕੋਲ ਆ ਚੁੱਕਾ ਹੈ। ਇਹ ਜਿਹੜਾ ਹੁਣ ਜੋ ਫੋਰਨ ਆਪਰੇਟਰ ਹੈ ਤੇ ਜੋ ਹਵਾਲਾ ਨੈਟਵਰਕ ਇਹਨਾਂ ਦਾ ਹੈ, ਉਹ ਆਪਾਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਸਰ, ਇਹਨਾਂ ਦਾ ਜਿਹੜਾ ਸ਼ੰਕਰ ਤੇ ਸਚਿਨ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਨਿਕਲਿਆ ਜਾਂ ਇਹ ਕਦੋਂ ਦੇ ਇਸ ਕੰਮ 'ਚ ਲੱਗੇ ਸੀਗੇ ਔਰ ਕੀ ਵੈਸੇ ਆਮ ਜੀਵਨ ਦੇ ਵਿੱਚ ਇਹ ਕੀ ਕਰਦੇ ਨੇ?
ਇਹ ਜੀ, this is a part of a worrying trend. ਜਿਵੇਂ ਆਪਣਾ ਸਚਿਨ ਤੇ ਜੋ ਦੂਜਾ ਇਹਨਾਂ ਦਾ ਕੋ ਅਕਿਊਜ਼ਡ ਹੈ, ਦੋਨੋਂ are very young people, 20 to 24 का उम्र के बच्चे हैं, ਜੋ ਬਾਹਰ ਜਾ ਕੇ ਜੋ ਵਾਪਸ ਆਏ ਸੀ। ਤੇ ਸਚਿਨ ਜਿਹੜਾ ਹੈ ਬਾਹਰ ਆ ਕੇ ਵਾਪਸ ਆਇਆ ਸੀ ਮਲੇਸ਼ੀਆ ਜਾ ਕੇ ਤੇ ਇਹਦੇ ਕੋਲ ਇੱਕ ਸਲੂਨ ਸ਼ਾਪ ਵੀ ਸੀ। ਇੱਥੇ ਆ ਕੇ ਲਾਲਚ ਦੇ ਕੇ, ਜੋ ਬਾਹਰ ਵਾਲਾ ਬੰਦਾ ਆਪਰੇਟਰ ਹੈ, ਉਹਨਾਂ ਨੇ ਇਹਨੂੰ ਲਾਲਚ ਦਿੱਤਾ ਸੀ, ਫਿਰ ਇਹਨਾਂ ਨੂੰ ਇਹ ਕੰਮ ਦਿੱਤੇ ਸੀ। ਲਗਭਗ 4 ਮਹੀਨੇ ਸੇ ਕੰਮ ਕਰ ਰਹੇ हैं ਤੇ ਲਗਭਗ 10 ਖੇਪ ਵੀ ਲੈ ਚੁੱਕੇ हैं।
ਸਰ, ਫਲੱਡਸ ਦੀ ਮੈਂ ਜਿਵੇਂ ਜ਼ਿਕਰ ਕਰਾਂ, ਕਿਉਂਕਿ ਸਪੈਸੀਫਿਕ ਤੌਰ ਤੇ ਤੁਸੀਂ ਵੀ ਬਾਰਡਰ ਏਰੀਆ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੇ ਹੋ, ਉੱਥੇ ਉਸ ਏਰੀਆ 'ਚ ਕਾਫੀ ਜਿਵੇਂ ਸਾਰਾ ਪ੍ਰਸ਼ਾਸਨ ਲੱਗਾ ਸੀ ਇਸ ਸਮੇਂ ਦੌਰਾਨ, ਇਹ ਵੀ ਐਕਟਿਵ ਸੀਗੇ ਔਰ ਇਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ। ਇਹਨਾਂ ਦੇ ਕਿਤੇ ਧਿਆਨ 'ਚ ਇਹ ਹੋਣਾ ਹੈ ਕਿ ਸ਼ਾਇਦ ਕਿ ਪੁਲਿਸ ਤੇ ਲੋਕਾਂ ਦੀ ਸੇਵਾ 'ਚ ਲੱਗੀ ਹੈ ਜਾਂ ਤੇ ਪੁਲਿਸ ਦਾ ਧਿਆਨ ਨਹੀਂ ਉਹਨਾਂ ਦੇ ਸਮੇਂ ਦੌਰਾਨ ਇਹ ਆਪਣੀ ਡਿਲੀਵਰੀ ਕੱਢ ਸਕਣ, ਤੇ ਤੁਹਾਡੀ ਵੀ ਇਹਨਾਂ ਦੀ ਨਜ਼ਰ ਸੀਗੀ?
ਜੀ, ਡਿਊਰਿੰਗ ਦਾ ਫਲੱਡਸ ਆਪਣੇ ਫਲੱਡਸ ਵਾਲਾ ਉਹ ਵੀ ਪੁਲਿਸ ਕੰਮ ਕਰ ਰਹੀ ਸੀ, ਨਾਲ ਨਾਲ ਇਹ ਵੀ ਕਰ ਰਹੇ ਸੀ ਆਪਣੇ ਸਪੈਸ਼ਲ ਟੀਮਸ ਨੇ, ਕਿਉਂਕਿ ਇਹ ਜੋ ਬਾਹਰਲੇ ਆਈਐਸਆਈ ਹੈ ਔਰ ਪਾਕਿਸਤਾਨ ਵਾਲਾ ਆਈਐਸਆਈ ਹੈ ਤੇ ਆਪਣਾ ਜੋ ਡਰੱਗ ਸਮਗਲਰਸ ਹੈ, ਉਹਨਾਂ ਲਈ ਇੱਕ ਇੱਕ ਚੰਗਾ ਓਪਰਚੁਨਿਟੀ ਸੀ। ਸਾਨੂੰ ਵੀ ਇਹ ਪਤਾ ਸੀ, ਆਪਣੇ ਸਪੈਸ਼ਲ ਟੀਮਸ ਵੀ ਲੱਗੇ ਸੀ, ਆਪਣਾ ਸਪੈਸ਼ਲ ਬ੍ਰਾਂਚ ਵੀ ਲੱਗੇ ਸੀ ਤੇ ਆਪਾਂ ਉਸ ਕਾਰਨ ਇਹ ਫੜੇ ਸੀ। ਤੇ ਮੇਰਾ ਇਹ ਬੇਨਤੀ ਹੈ, ਜਿੰਨੇ ਵੀ ਆਪਣਾ ਜੋ ਜਿਵੇਂ ਅੱਜ ਆਪਾਂ ਫੜੇ ਹੈ ਜੋ ਨੌਜਵਾਨਾਂ ਨੂੰ, ਇਹ ਬੇਨਤੀ ਹੈ ਕਿ ਇਹ ਜੋ ਬਾਹਰਲੇ ਜੋ ਬੰਦੇ ਹੈ, ਜੋ ਪੰਜਾਬ ਦੇ ਨੁਕਸਾਨ ਵਾਸਤੇ ਕੰਮ ਕਰ ਰਹੇ ਹੈ, ਐਸਪੈਸ਼ਲੀ ਜਬ ਆਪਾਂ ਇੱਥੇ ਇੰਨਾ ਵੱਡਾ ਇੱਕ ਡਿਜ਼ਾਸਟਰ ਹੋਇਆ ਹੈ, ਆਪਾਂ ਇਹ ਲਾਲਚ ਨਾ ਪੜੇ ਤੇ ਚੰਗਾ ਕੰਮ ਕਰੀਏ।
ਜੀ, ਤੇ ਸਰ, ਅਖੀਰ ਤੇ ਦੱਸਿਓ, ਕੋਈ ਇਸ ਕੇਸ 'ਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ? ਤੁਹਾਡਾ ਆਪਰੇਸ਼ਨ ਚੱਲ ਰਿਹਾ ਹੈ?
ਹੋ ਸਕਦਾ, ਹੋ ਸਕਦਾ। This is the first investigation report to you. ਵਾਪਸ ਹੋ ਜਾਏਗਾ, ਮਤਲਬ we will investigate this further and ਜੋ ਮੈਂ ਤੁਹਾਨੂੰ ਕਹਿ ਰਿਹਾ ਸੀ, ਹਵਾਲਾ ਵੀ ਇਹਦੇ 'ਚ ਐਂਗਲ ਹੈ ਤੇ ਫੋਰਨ ਆਪਰੇਟਰ ਦਾ ਵੀ ਐਂਗਲ ਹੈ, ਇੱਕ ਔਰ ਲੋਕਲ ਆਪਰੇਟਰ ਵੀ ਹੈ ਜੋ ਆਪਾਂ ਰੇਡਸ ਕਰਕੇ ਫੜੇ ਜਾਏਂਗੇ।
Thank you sir. ਤਾਂ ਅਦਿੱਤਿਆ ਵਾਰੀਅਰ ਜੀ, ਤਾਂ ਨਾਗਰਾ ਸਾਹਿਬ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਕਈ ਆਪਰੇਸ਼ਨ ਉਹਨਾਂ ਨੇ ਕੀਤੇ ਨੇ ਤੇ ਇਹ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਫਲੱਡਸ ਦਾ ਸਮਾਂ ਹੈ ਤਾਂ ਫਲੱਡਸ ਦੇ ਇੱਕ ਪਾਸੇ ਫਲੱਡਸ ਦੇ ਪਾਸੇ ਲੱਗੇ ਸੀ, ਪਰ ਫਿਰ ਵੀ ਪੁਲਿਸ ਨੇ ਮੁਸਤੈਦੀ ਦਿਖਾਈ ਤੇ ਇਹਨਾਂ ਮੁਲਜ਼ਮਾਂ ਨੂੰ, ਤਸਕਰਾਂ ਨੂੰ ਗ੍ਰਿਫਤਾਰ ਕੀਤਾ ਔਰ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।